ਚਰਨਜੀਤ ਸਿੰਘ ਚੰਨੀ ਦੀਆਂ ਵੀ ਮੁਸ਼ਕਲਾਂ ਵਧਦੀਆਂ ਦਿਖਾਈ ਦੇ ਰਹੀਆਂ ਨੇ। ਇੱਕ ਵੀਡੀਓ ਨੇ ਉਹਨਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ, ਜਿਸ ਨੂੰ ਲੈ ਕੇ ਵਿਰੋਧੀ ਹੁਣ ਪੱਬਾਂ ਭਾਰ ਹੋਏ ਨੇ ਕਿ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਤੋਂ ਜਿੱਤ ਦੇ ਵੱਲ ਵਧਣ ਤੋਂ ਰੋਕਿਆ ਜਾ ਸਕੇ, ਜਿਸ ਦੇ ਕਰਕੇ ਇੱਕ ਵੀਡੀਓ ਦੀ ਵੀ ਚਰਚਾ ਕਰਾਂਗੇ ਕਿ ਆਖਰਕਾਰ ਉਹ ਕਿਹੜੀ ਵੀਡੀਓ ਹੈ ਚਰਨਜੀਤ ਸਿੰਘ ਚੰਨੀ ਦੀ, ਜਿਸ ਨੂੰ ਲੈ ਕੇ ਵਿਰੋਧੀ ਲਗਾਤਾਰ ਉਹਨਾਂ ਦੇ ਉੱਤੇ ਤੰਜ ਕੱਸਦੇ ਨੇ।
ਹੋਰ ਕੁਝ ਅਪਡੇਟ ਕੀ ਹੈ ਜੀ, ਕੀ ਕੁਝ ਸਾਹਮਣੇ ਆ ਰਿਹਾ, ਕੀ ਇੰਨਾ ਸੁਖਾਲਾ ਹੈ ਉਹ ਚਰਨਜੀਤ ਸਿੰਘ ਚੰਨੀ ਦੇ ਲਈ ਜਲੰਧਰ ਜਿੱਤਣਾ ਇਸ ਵਾਰ?
ਮਨਦੀਪ ਜੀ, ਚਰਨਜੀਤ ਚੰਨੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ ਥੋੜੇ ਸਮੇਂ ਲਈ, ਚਮਕੌਰ ਸਾਹਿਬ ਦੀ ਸੀਟ ਤੋਂ ਐਮ ਐਲ ਏ ਬਣਦੇ ਰਹੇ ਨੇ, ਮੰਤਰੀ ਵੀ ਰਹੇ ਨੇ, ਉਹ ਉਹਨਾਂ ਨੂੰ ਆਪਣਿਆਂ ਨੇ ਵੀ ਘੇਰ ਲਿਆ ਤੇ ਵਿਰੋਧੀਆਂ ਨੇ ਵੀ ਘੇਰ ਲਿਆ।
ਹੂੰ। ਜੀ।
ਦਰਅਸਲ ਉਹ ਸਮੇਂ-ਸਮੇਂ ਸਿਰ ਵਿਵਾਦਾਂ 'ਚ ਰਹੇ ਨੇ।
ਹੂੰ।
ਤੁਹਾਨੂੰ ਯਾਦ ਹੋਵੇਗਾ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਇੱਕ ਮਹਿਲਾ ਆਈ ਏ ਐਸ ਅਧਿਕਾਰੀ ਨੂੰ ਕੋਈ ਮੈਸੇਜ ਤੇ ਸੁਨੇਹਾ ਭੇਜਣ ਦਾ ਮਾਮਲਾ ਕਿੰਨਾ ਗਰਮਾ ਗਿਆ ਸੀ।
ਹੂੰ। ਬਿਲਕੁਲ।
ਤੇ ਇੱਕ ਵਾਰੀ ਤਾਂ ਇਹ ਵੀ ਖਤਰਾ ਪੈਦਾ ਹੋ ਗਿਆ ਸੀ ਕਿ ਸ਼ਾਇਦ ਪਰਚਾ ਹੀ ਦਰਜ ਨਾ ਹੋ ਜਾਵੇ। ਜਿਹੜੀ ਉਸ ਵੇਲੇ ਦੀ ਪੰਜਾਬ ਮਹਿਲਾ ਕਮਿਸ਼ਨ ਦੀ ਚੇਅਰਮੈਨ ਸੀ, ਉਹਨੇ ਵੀ ਕਾਫੀ ਮਾਮਲਾ ਉਭਾਰਿਆ ਸੀ।
ਹੂੰ। ਜੀ।
ਇਹ ਤੇ ਉਸ ਤੋਂ ਬਾਅਦ ਚਲੋ ਸੁਲ੍ਹਾ ਸਫਾਈ ਹੋ ਗਈ, ਕਹਿੰਦੇ ਦੋ ਦੋਵਾਂ ਧਿਰਾਂ 'ਚ ਸਮਝੌਤਾ ਹੋ ਗਿਆ ਸੀ। ਪਰ ਇੱਕ ਤਾਂ ਉਹ ਮਾਮਲਾ ਉਹਨਾਂ ਦਾ ਪਿੱਛਾ ਨਹੀਂ ਛੱਡ ਰਿਹਾ।
ਹੂੰ।
ਇੱਕ ਉਹਨਾਂ ਦਾ ਜਿਹੜਾ ਤੁਹਾਨੂੰ ਯਾਦ ਹੋਵੇਗਾ ਕਿ ਈ ਡੀ ਨੇ ਉਹਨਾਂ ਦਾ ਭਾਣਜਾ ਗ੍ਰਿਫਤਾਰ ਕੀਤਾ ਸੀ ਤੇ ਉਹਦੇ ਕੋਲੋਂ ਸ਼ਾਇਦ ਦਸ ਕਰੋੜ ਦੇ ਨੇੜੇ ਤੇੜੇ ਦੀ ਜਿਹੜੀ ਹੈਗੀ ਹੈ ਰਾਸ਼ੀ ਬਰਾਮਦ ਹੋਈ ਸੀ।
ਹੂੰ।
ਮਾਮਲਾ ਉਹ ਵੀ ਵੱਡਾ ਸੀ, ਉਹ ਵੀ ਪਿੱਛਾ ਨਹੀਂ ਛੱਡ ਰਿਹਾ। ਸੋ ਇਸ ਕਰਕੇ ਜਿਹੜੇ ਇਹੋ ਜਿਹੇ ਮਾਮਲੇ ਨੇ ਭ੍ਰਿਸ਼ਟਾਚਾਰ ਨੂੰ ਲੈ ਕੇ, ਕਿਉਂਕਿ ਕੱਲ੍ਹ ਪਹਿਲਾਂ ਬੋਲਿਆ ਚਰਨਜੀਤ ਚੰਨੀ, ਜਿਹੜੇ ਪਿਛਲੇ ਸੰਸਦ ਸੀ ਚੌਧਰੀ ਸੰਤੋਖ ਸਿੰਘ, ਜਿਨ੍ਹਾਂ ਦੀ ਮੌਤ ਹੋ ਗਈ ਸੀ, ਉਹਨਾਂ ਦੀ ਧਰਮ ਪਤਨੀ ਕਰਮਜੀਤ ਕੌਰ ਚੌਧਰੀ, ਜਿਨ੍ਹਾਂ ਨੇ ਜਿਮਣੀ ਚੋਣ ਲੜੀ ਸੀ ਜਲੰਧਰ ਦੀ, ਪਿਛਲੇ ਵਰੇ ਚੋਣ ਹਾਰ ਗਏ ਸੀ, ਉਹਨਾਂ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਸੀ।
ਹੂੰ। ਜੀ।
ਤੇ ਉਹਨਾਂ ਦਾ ਜਿਹੜਾ ਪੁੱਤਰ ਹੈ ਵਿਕਰਮਜੀਤ ਸਿੰਘ ਚੌਧਰੀ, ਜਿਹੜਾ punjab congress ਦਾ ਵਿਪ ਸੀ, ਉਹਨਾਂ ਅਸਤੀਫਾ ਵੀ ਦਿੱਤਾ ਸੀ ਵਿਪ ਕਾਂਗਰਸ ਦੇ ਜਿਹੜੇ ਅਹੁਦੇ ਤੋਂ, ਜਿਹੜੇ punjab congress ਦੇ ਵਿਪ ਦੇ ਅਹੁਦੇ ਤੋਂ, ਤੇ ਉਹ ਉਸ 'ਤੇ ਧਾਵਾ ਬੋਲਿਆ ਸੀ ਕੱਲ੍ਹ ਸ਼ਬਦਾਂ ਰਾਹੀਂ ਚਰਨਜੀਤ ਚੰਨੀ ਨੇ।
ਹੂੰ।
ਤੇ ਜਦੋਂ ਫਿਰ ਕਿਸੇ ਦੇ ਤੁਸੀਂ ਧਾਵਾ ਬੋਲਦੇ ਹੋ, ਫਿਰ ਅਗਲੇ ਨੇ ਬੋਲਣਾ ਹੀ ਹੁੰਦਾ ਹੈ। ਤੇ ਤੁਸੀਂ ਸੁਣਿਆ ਹੋਊਗਾ ਵਿਕਰਮਜੀਤ ਚੌਧਰੀ ਨੇ ਫਿਰ ਚੰਨੀ ਦੇ ਜਿਹੜੇ ਭਾਜ ਉਘਾੜਨ 'ਚ ਨਾ ਜੀ ਕੋਈ ਕਸਰ ਬਾਕੀ ਨਹੀਂ ਛੱਡੀ।
ਹੂੰ।
ਉਹਨਾਂ ਨੇ ਚੰਨੀ ਨੂੰ ਕਿਹਾ ਕਿ ਤੁਸੀਂ ਮੈਨੂੰ ਪੁੱਛਦੇ ਹੋ, ਮੇਰੇ 'ਤੇ ਉਂਗਲ ਉਠਾਉਂਦੇ ਹੋ ਵੀ ਮੈਂ ਕਾਂਗਰਸੀ ਕਦੋਂ ਸੀ, ਜਾਂ ਤੈਨੂੰ ਤੁਹਾਨੂੰ ਕਿਹੜਾ ਸਰਟੀਫਿਕੇਟ ਦੇਵਾਂ ਸਾਡੀ ਉਹ ਆਪਣੇ ਕਾਂਗਰਸੀ ਹੋਣ ਦਾ ਜਾਂ ਆਪਣੀ ਰਾਜਨੀਤੀ ਦਾ। ਉਹ ਕਹਿੰਦੇ ਮੇਰਾ ਦਾਦਾ ਗੁਰਬੰਤਾ ਸਿੰਘ ਚੌਧਰੀ ਉੱਨੀ ਸੌ ਪੰਤਾਲੀ 'ਚ ਐਮ ਐਲ ਏ ਬਣਿਆ ਸੀ ਤੇ ਮੰਤਰੀ ਰਿਹਾ ਸੀ ਆਜ਼ਾਦੀ ਤੋਂ ਪਹਿਲਾਂ ਵੀ, ਵੀ ਪਾਰਲੀਮਾਨੀ ਸਕੱਤਰ ਸੀ ਸਰਕਾਰ 'ਚ।
ਹੂੰ। ਜੀ।
ਤੇ ਉਸ ਤੋਂ ਬਾਅਦ ਲਗਾਤਾਰ ਮੇਰੇ ਦਾਦਾ ਵੀ ਐਮ ਪੀ ਤੇ ਐਮ ਐਲ ਏ ਬਣਦੇ ਰਹੇ।
ਹੂੰ।
ਉਸ ਤੋਂ ਬਾਅਦ ਚੌਧਰੀ ਸੰਤੋਖ ਸਿੰਘ ਜਿਹੜੇ ਮੇਰੇ ਪਿਤਾ ਜੀ ਸੀ, ਉਹ ਕਿੰਨੀ ਵਾਰ ਐਮ ਪੀ ਬਣੇ।
ਹੂੰ।
ਤੇ ਜਿਮਨੀ ਚੋਣ ਸੀ, ਕਹਿੰਦੇ ਇਹ ਦੱਸੋ ਵੀ ਚੰਨੀ ਸਾਹਿਬ ਪਹਿਲਾਂ ਕਿੰਨੀਆਂ ਕੁ ਜਿਮਨੀ ਚੋਣਾਂ ਕੋਈ ਸਰਕਾਰ ਦੇ ਵਿਰੁੱਧ ਜਿੱਤਦੀ ਹੈ ਪਾਰਟੀ, ਵੀ ਤੁਸੀਂ ਅੰਕੜੇ ਕਢਾ ਕੇ ਦੱਸ ਦਿਓ, ਅਸੀਂ ਤਾਂ ਫੇਰ ਵੀ ਢਾਈ ਲੱਖ ਵੋਟਾਂ ਲੈਣ 'ਚ ਸਫਲ ਹੋ ਗਏ ਸੀ। ਉਹ ਕਹਿੰਦਾ ਮੈਂ ਖੁਦ ਐਮ ਐਲ ਏ ਬਣਿਆ, ਨਾਲੇ ਹਨੇਰੀ ਚੱਲ ਰਹੀ ਸੀ ਆਮ ਆਦਮੀ ਪਾਰਟੀ ਦੀ ਵੀ, ਤੇ ਤੁਸੀਂ ਮੁੱਖ ਮੰਤਰੀ ਹੋ ਕੇ ਦੋ ਥਾਵਾਂ 'ਤੇ ਚੋਣ ਲੜੇ ਤੇ ਦੋਵਾਂ ਤੋਂ ਆਪਣੀ ਤੁਸੀਂ ਸੀਟ ਨਹੀਂ ਬਚਾ ਸਕੇ।
ਹੂੰ।
ਉਹਨਾਂ ਨੇ ਕਾਫੀ ਸਵਾਲ ਚੁੱਕੇ ਮਨਦੀਪ ਜੀ, ਉਹਨਾਂ ਨੇ ਉਹ ਸਵਾਲ ਵੀ ਚੁੱਕਿਆ ਜਿਹੜਾ ਤੁਹਾਨੂੰ ਮੈਂ ਹੁਣੇ ਜ਼ਿਕਰ ਕਰਕੇ ਹਟਿਆ, ਸੀਨੀਅਰ I A S ਮਹਿਲਾ ਨੂੰ ਕੋਈ ਅਸ਼ਲੀਲ ਜਿਹੜਾ ਮੈਸੇਜ ਭੇਜਣ ਦਾ ਚੰਨੀ ਦਲ ਵਾਲਾ। ਸੋ ਉਹਨਾਂ ਨੇ ਚੇਤਾਵਨੀ ਵੀ ਦਿੱਤੀ, ਹੋ ਸਕਦਾ ਕੋਈ ਹੋਰ। ਉਹਨਾਂ ਨੇ ਉਹ ਜਿਹੜੇ ਉਹਨਾਂ ਦੇ ਭਾਣਜੇ ਦੇ ਰਾਸ਼ੀ ਫੜੀ ਸੀ ਈਡੀ ਵੱਲੋਂ, ਉਹ ਵੀ ਗੱਲ ਕੀਤੀ ਕਿ ਪੈਸਾ ਕਿੱਥੋਂ ਆਇਆ ਸੀ।
ਹੂੰ।
ਤੇ ਉਹਨਾਂ ਨੇ ਇਹ ਵੀ ਕਿਹਾ ਹਾਲੇ ਜਿਹੜਾ ਚਰਨਜੀਤ ਚੰਨੀ ਹੈ ਵੀ ਮੇਰਾ ਮੂੰਹ ਜ਼ਿਆਦਾ ਨਾ ਖੁਲਵਾਓ, ਚੁੱਪ ਰਹੋ। ਇਸ ਕਰਕੇ ਹੋ ਸਕਦਾ ਉਹਨਾਂ ਦੇ ਕੁਝ ਹੋਰ ਵੀ ਹੋਵੇ।
ਹੂੰ।
ਤੇ ਉੱਧਰ ਜਿਹੜੇ akali dal ਦੇ ਸੀਨੀਅਰ ਆਗੂ ਨੇ ਬਿਕਰਮ ਮਜੀਠੀਆ, ਤਰਨਜੀਤ ਚੰਨੀ ਤੇ ਉਹ ਵੀ ਕੱਸ ਰਹੇ ਨੇ।
ਜੀ। ਹੂੰ।
ਉਹਨਾਂ ਨੇ ਵੀ ਤੁਹਾਨੂੰ ਯਾਦ ਹੋਵੇਗਾ ਜਦੋਂ ਚੰਨੀ ਕਹਿੰਦੇ ਸੀ ਮੈਂ ਪੀ ਐਚ ਡੀ ਦਾ ਥੀਸਸ ਲਿਖਣ ਗਿਆ ਹੋਇਆ ਵਿਦੇਸ਼ 'ਚ, ਜਦੋਂ ਇੱਥੇ ਰੌਲਾ ਇਹ ਸੀ ਵੀ ਚਰਨਜੀਤ ਚੰਨੀ ਡਰਦਾ ਚਲਿਆ ਗਿਆ।
ਜੀ।
ਕੱਲ੍ਹ ਵਿਕਰਮਜੀਤ ਚੌਧਰੀ ਨੇ ਵੀ ਕਿਹਾ ਕਿ ਵਿਦੇਸ਼ ਭੱਜ ਗਿਆ ਸੀ ਡਰਦਾ।
ਹੂੰ।
ਸੋ ਇਸ ਕਰਕੇ ਬਿਕਰਮਜੀਤ ਮਜੀਠੀਆ ਜਦੋਂ ਇਹ ਵਿਦੇਸ਼ ਗਏ ਸੀ ਉਦੋਂ ਉਹਨਾਂ ਨੇ ਵੀ ਕਾਫੀ ਜਿਹੜੀ ਲੱਛੇਦਾਰ ਭਾਸ਼ਾ 'ਚ ਗਿਆ ਗਿਆ ਸੀ ਵੀ ਛੱਲੇ ਨੂੰ ਆ ਜਾਣ ਦਿਓ ਜੀ, ਤੇ ਮੈਂ ਵੀ ਕੁਝ ਮੇਰੇ ਕੋਲ ਵੀ ਹੈਗੀਆਂ ਨੇ ਵੀਡੀਓ ਕਲਿੱਪਾਂ, ਮੈਂ ਵੀ ਜਨਤਕ ਕਰਾਂਗਾ।
ਹੂੰ।
ਹੁਣ ਉਹਨਾਂ ਕੋਲ ਕਿਹੜੀ ਵੀਡੀਓ ਕਲਿੱਪ ਹੈ ਦੇਖੋ, ਇਹ ਤਾਂ ਬਿਕਰਮਜੀਤ ਮਜੀਠੀਆ ਨੂੰ, ਬਿਕਰਮ ਸਿੰਘ ਮਜੀਠੀਆ ਨੂੰ ਪਤਾ ਹੋਏਗਾ ਵੀ ਕਿਹੜੀ ਹੈ, ਪਰ ਕੁਝ ਨਾ ਕੁਝ ਤਾਂ ਹੋਵੇਗਾ ਹੀ ਨਾ ਜੀ ਜਦੋਂ ਉਹ ਐਲਾਨ ਕਰ ਰਹੇ ਨੇ।
ਹੂੰ।
ਸੋ ਇਹ ਚੋਣਾਂ ਦੇ ਦਿਨ ਨੇ ਹੁਣ, ਇਹਨੇ ਤਾਂ ਬਿਕਰਮਜੀਤ ਚੌਧਰੀ ਨੇ ਤਾਂ, ਕਿਉਂਕਿ ਇਹਨਾਂ ਨੇ ਕਿਹਾ ਸੀ ਨਾ ਮੈਂ ਸੁਦਾਮਾ ਹੈ, ਤੁਸੀਂ ਕ੍ਰਿਸ਼ਨ ਬਣ ਕੇ ਮੈਨੂੰ ਅਪਣਾ ਲਿਓ।
ਹੂੰ। ਬਿਲਕੁਲ।
ਉਹ ਕਹਿੰਦੇ ਤੂੰ ਸੁਦਾਮਾ ਨਹੀਂ ਹੈ ਭਾਈ, ਤੂੰ ਤਾਂ ਸਕੂਨੀ ਹੈ, ਤੂੰ ਸਕੂਨੀ ਮਾਮਾ ਹੈ, ਤੂੰ ਸੁਦਾਮਾ ਨਹੀਂ ਹੈ, ਵੀ ਤੈਨੂੰ ਇੱਥੇ ਜਲੰਧਰ ਵਾਲੇ ਨਹੀਂ ਅਪਣਾਉਣਗੇ ਕੋਈ।
ਜੀ। ਹੂੰ।
ਤੇ ਉੱਧਰ ਹੁਣ ਬਿਕਰਮ ਸਿੰਘ ਮਜੀਠੀਆ ਕੋਲੇ ਕਿਹੜੀ ਵੀਡੀਓ ਕਲਿੱਪ ਹੈ?
ਹੂੰ।
ਦੇਖੋ ਚੋਣਾਂ ਦੇ ਦਿਨ ਨੇ ਮਨਦੀਪ ਜੀ, ਤੇ ਚੋਣਾਂ ਦੇ ਦਿਨਾਂ 'ਚ ਪੰਜਾਬ 'ਚ ਭਾਵੇਂ ਤਾਂ ਦੇਸ਼ 'ਚ ਇਹੀ ਵਰਤਾਰਾ ਚੱਲ ਰਿਹਾ ਕਿ ਆਪਾਂ ਜੇ ਕਹੀਏ ਵੀ ਮੁੱਦਿਆਂ 'ਤੇ ਚੋਣਾਂ ਹੋਣਗੀਆਂ, ਇੱਥੇ ਮੁੱਦਿਆਂ ਵਾਲੇ 'ਤੇ ਕੋਈ ਗੱਲ ਹੈ ਨਜ਼ਰ ਨਹੀਂ ਆ ਰਹੀ ਆਪਾਂ ਨੂੰ ਹੁਣ ਤੱਕ ਚੋਣਾਂ 'ਚ।
ਜੀ।
ਹਾਲੇ ਤੱਕ ਤਾਂ ਇੱਕ ਦੂਜੇ ਦੇ ਜਾਂ ਦਲ ਬਦਲੀ ਹੋ ਰਹੀ ਹੈ ਤੇ ਜਾਂ ਫਿਰ ਇੱਕ ਦੂਜੇ 'ਤੇ ਚਿੱਕੜ ਉਛਾਲਿਆ ਜਾ ਰਿਹਾ ਹੈ।
ਹੂੰ।
ਸਾਰੇ ਇਕੱਲਾ ਪੰਜਾਬ 'ਚ ਨਹੀਂ, ਸਾਰੇ ਭਾਰਤ 'ਚ ਇਹੀ ਵਰਤਾਰਾ ਚੱਲ ਰਿਹਾ, ਜਿਹੜਾ ਹੈ ਬਹੁਤ ਮੰਦਭਾਗਾ, ਕਿਉਂਕਿ ਚੋਣਾਂ ਤਾਂ ਮੁੱਦਿਆਂ 'ਤੇ ਹੋਣੀਆਂ ਚਾਹੀਦੀਆਂ ਨੇ, ਤੁਸੀਂ ਇੱਕ ਦੂਜੇ ਦੇ ਵਿਰੁੱਧ, ਪਰ ਇੱਥੇ ਸਾਰਾ ਕੁਝ ਇੱਕ ਦੂਜੇ ਦੇ ਵਿਰੁੱਧ ਚਿੱਕੜ ਉਛਲ ਰਿਹਾ ਹੈ।
ਬਿਲਕੁਲ।
ਮੈਨੂੰ ਇਵੇਂ ਲੱਗਦਾ ਹੈ ਕਿ ਚੰਨੀ ਨੂੰ ਘੇਰਨਗੇ ਸਾਰੇ, ਉਹਦੇ ਆਪਣੇ ਵੀ ਜਿਹੜੇ ਆਪਣੇ ਤੋਂ ਭਾਵ ਜਿਹੜਾ ਚੌਧਰੀ ਪਰਿਵਾਰ ਹੈ, ਕਿਉਂਕਿ ਹਾਲੇ ਤਾਂ ਉਹ ਕਾਂਗਰਸ ਦਾ ਹੀ ਐਮ ਐਲ ਏ ਨਾ ਜੀ ਫਿਲੌਰ ਤੋਂ, ਅਜੇ ਕਿਹੜੇ ਉਹਨੇ ਅਸਤੀਫਾ ਦਿਆ ਐਮ ਐਲ ਏ ਸ਼ਿਪ ਤੋਂ।
ਹੂੰ।
ਤੇ ਇਸੇ ਤਰ੍ਹਾਂ ਬਿਕਰਮ ਜੀ ਬਿਕਰਮ ਸਿੰਘ ਮਜੀਠੀਆ, ਉਹ ਵੀ ਕੋਈ ਨਾ ਕੋਈ ਸੱਪ ਕੱਢ ਸਕਦੇ ਨੇ ਚੋਣਾਂ ਦੇ ਦਿਨ ਨੇ।
ਹੂੰ, ਬਿਲਕੁਲ।
ਸੋ ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਚੰਨੀ ਨੇ ਜੇਲ੍ਹ ਭਜਵਾਇਆ ਸੀ, ਉਹ ਕਿਹੜਾ ਭੁੱਲਦੇ ਨੇ ਆਪਣੀ ਗੱਲ ਨੂੰ।
ਹੂੰ, ਦਿਲ 'ਚ ਤਾਂ ਰੱਖਦੇ ਆ ਫਿਰ।
ਬਿਲਕੁਲ ਜੀ, ਦਿਲ 'ਚ ਰੱਖਦੇ ਨੇ। ਇਸ ਕਰਕੇ ਅਗਲੇ ਦਿਨਾਂ 'ਚ ਹੁਣ ਚੰਨੀ 'ਤੇ ਕੀ ਕੀ ਕੋਈ ਵਾਰ ਕਰਦਾ ਹੈ ਤੇ ਚੰਨੀ ਕਿਵੇਂ, ਕਿਉਂਕਿ ਚੰਨੀ ਨੇ ਲਈ ਨਵਾਂ ਹਲਕਾ ਹੈ, ਪੁਆਧੀ ਬੰਦਾ ਹੈ, ਭਾਵੇਂ ਬੋਲਣ ਲੱਗਿਆ ਕਈ ਵਾਰੀ ਉਹ ਵੀ ਕੁਝ ਆਲਾ ਦੁਆਲਾ ਦੇਖਦਾ ਨਹੀਂ ਤੇ ਜੋ ਉਹਦੇ ਦਿਲ 'ਚ ਹੁੰਦਾ ਕਹਿ ਹੀ ਦਿੰਦਾ ਹੈ, ਪਰ ਕਈ ਵਾਰੀ ਉਹਨੂੰ ਮਹਿੰਗਾ ਵੀ ਪੈਂਦਾ ਰਿਹਾ ਪਹਿਲਾਂ ਵੀ, ਤੇ ਹੋ ਸਕਦਾ ਹੈ ਜੋ ਕੁਝ ਹੁਣ ਉਹ ਬੋਲ ਰਿਹਾ ਚੰਨੀ ਵੀ ਵਿਰੋਧੀਆਂ 'ਤੇ ਤੰਜ ਕੱਸ ਰਿਹਾ ਕਿਤੇ ਉਹਨੂੰ ਕੋਈ ਜ਼ਿਆਦਾ ਹੀ ਮਹਿੰਗਾ ਨਾ ਪੈ ਜਾਵੇ ਤੇ ਉਹਦੀ ਕੋਈ ਕੋਈ ਨਾ ਕੋਈ ਹੋਰ ਨਵਾਂ ਭੇਦ ਜਿਹੜਾ ਹੈਗਾ ਇਹ ਜਿਹੜੇ ਵਿਰੋਧੀ ਆਗੂ ਨੇ ਖੋਲ੍ਹਣ 'ਚ ਸਫਲ ਨਾ ਹੋ ਜਾਣ।
ਬਿਲਕੁਲ ਜੀ, ਬਿਲਕੁਲ।